ਤਾਂ ਗੱਲ ਕਰਾਂਗੇ ਜੀ ਰਾਜਵੀਰ ਜਵੰਦੇ ਦੀ। ਪਿਛਲੇ ਦਿਨੀ ਸਾਨੂੰ ਉਹ ਅਲਵਿਦਾ ਆਖੇ ਨੇ। ਉਹ ਵੀ ਪੂਰੀ ਉਮਰ ਭੋਗ ਸਕਦੇ ਸੀ, ਪਰ ਉਹਨਾਂ ਦੀ ਡੈਥ ਦਾ ਕਾਰਨ ਬਣੇ ਸੜਕਾਂ ਤੇ ਘੁੰਮਦੇ ਅਵਾਰਾ ਪਸ਼ੂ। ਜੇ ਉਹ ਅਵਾਰਾ ਪਸ਼ੂ ਉਹਦੇ ਸਾਹਮਣੇ ਨਾ ਆਉਂਦੇ, ਉਸ ਦੇ ਅੱਗੇ ਇੱਕਦਮ ਨਾ ਆਉਂਦੇ, ਤਾਂ ਅੱਜ Rajvir Jawandha ਸਾਡੇ ਵਿਚਕਾਰ ਹੁੰਦਾ, ਆਪਣੇ ਛੋਟੇ-ਛੋਟੇ ਬੱਚਿਆਂ ਦੇ ਵਿਚਕਾਰ ਹੁੰਦਾ ਤੇ ਉਸੇ ਤਰ੍ਹਾਂ ਹੀ ਸ਼ੁਗਲੇ ਕਰਦਾ ਨਜ਼ਰ ਆਉਂਦਾ, ਮਾਂ ਬੋਲੀ ਦੀ ਸੇਵਾ ਕਰਦਾ ਨਜ਼ਰ ਆਉਂਦਾ, ਅਖਾੜੇ ਲਾਉਂਦਾ ਨਜ਼ਰ ਆਉਂਦਾ, ਪਰ ਕਾਰਨ ਬਣੇ ਅਵਾਰਾ ਪਸ਼ੂ। ਤਾਂ ਹੁਣ ਇਸ ਤੇ ਇੱਕ ਨਵੀਂ ਅਪਡੇਟ ਆਈ ਹੈ। ਤਾਂ ਹਿਮਾਚਲ ਹਾਈ ਕੋਰਟ ਨੇ ਸੂਬਾ ਸਰਕਾਰ ਤੋਂ ਨੋਟਿਸ ਹੈ ਜਿਹੜਾ ਮੰਗਿਆ। ਨੋਟਿਸ ਦੇ ਵਿੱਚ ਸਾਫ਼ ਗੱਲ ਲਿਖੀ ਹੈ ਕਿ ਲੋਕਾਂ ਤੋਂ ਜਿਹੜਾ ਵਸੂਲਿਆ ਜਾਂਦਾ ਗਊ ਸੈਸ ਹੈ, ਤਾਂ ਇਸ ਦੀ ਵਰਤੋਂ ਦਾ ਹਿਸਾਬ ਦਿਓ। ਪਟੀਸ਼ਨਕਰਤਾ ਨੇ ਅਵਾਰਾ ਪਸ਼ੂਆਂ ਕਾਰਨ ਹੋ ਰਹੇ ਹਾਦਸਿਆਂ ਦਾ ਹਵਾਲਾ ਦਿੱਤਾ ਹੈ। ਮਨੁੱਖੀ ਅਧਿਕਾਰਾਂ ਦੇ ਵਕੀਲ ਨੇ ਨਵਕਿਰਨ ਸਿੰਘ, ਸੋ ਇਹਨਾਂ ਦੇ ਵੱਲੋਂ ਪਟੀਸ਼ਨ ਪਾਈ ਗਈ ਹੈ। ਇਸ ਪਟੀਸ਼ਨ ਪਾਉਣ ਤੋਂ ਬਾਅਦ ਤਾਂ ਹੁਣ ਜਿਹੜੀ ਹਿਮਾਚਲ ਦੀ ਹਾਈ ਕੋਰਟ ਹੈ, ਉਸ ਨੇ ਸੂਬਾ ਸਰਕਾਰ ਨੂੰ ਨੋਟਿਸ ਜਾਰੀ ਕੀਤਾ ਹੈ ਤੇ ਜਵਾਬ ਮੰਗਿਆ, ਹਿਸਾਬ ਮੰਗਿਆ ਵੀ ਤੁਸੀਂ ਜਿਹੜਾ ਗਊ ਸੈਸ ਲੋਕਾਂ ਤੋਂ ਲੈਂਦੇ ਹੋ, ਬਿਜਲੀ ਦਾ ਬਿੱਲ ਆਉਂਦਾ ਉਹਦੇ ਵਿੱਚ ਗਊ ਸੈਸ ਦਾ ਇੱਕ ਪੁਆਇੰਟ ਲਿਖਿਆ ਹੁੰਦਾ ਹੈ, ਇੱਕ ਖਾਨਾ ਲਿਖਿਆ ਹੁੰਦਾ ਵੀ ਤੁਸੀਂ ਕਿੰਨਾ ਕੁ ਜਿਹੜਾ ਇਸ ਸੈਸ ਦੀ ਵਰਤੋਂ ਕੀਤੀ ਹੈ, ਜੋ ਲੋਕ ਤੁਹਾਨੂੰ ਗਊ ਸੈਸ ਦੇ ਰਹੇ ਨੇ, ਕਿੰਨੇ ਕੁ ਅਵਾਰਾ ਪਸ਼ੂਆਂ ਦਾ ਹੱਲ ਕੀਤਾ ਹੈ, ਇਹਦਾ ਹਿਸਾਬ ਦਿਓ। ਕਿਉਂਕਿ ਸਿੱਧਮ ਸਿੱਧਾ ਕਾਰਨ ਆਪਣੇ ਸਾਹਮਣੇ ਹੋਇਆ, ਸਾਰਿਆਂ ਸਾਹਮਣੇ ਇਹ ਘਟਨਾ ਵਾਪਰੀ ਹੈ ਤੇ ਪੰਜਾਬ ਅੱਜ ਇਸ ਦੁਖਾਂਤ ਦੇ ਵਿੱਚੋਂ ਗੁਜ਼ਰ ਰਿਹਾ, ਕਿਉਂਕਿ ਉਸਨੇ ਇੱਕ ਜਵਾਨ ਚਗਾਠ ਵਰਗਾ ਗੱਭਰੂ, ਬੇਦਾਗ ਇਨਸਾਨ, ਮਾਂ ਬੋਲੀ ਦੀ ਸੇਵਾ ਕਰਨ ਵਾਲਾ, ਹਰ ਇੱਕ ਲੋਕਾਂ ਦੇ ਦਿਲਾਂ 'ਚ ਜਗ੍ਹਾ ਬਣਾਉਣ ਕਲਾਕਾਰ ਗਵਾ ਲਿਆ। ਇੱਕ ਮਾਂ ਨੇ ਆਪਣਾ ਪੁੱਤ ਗਵਾ ਲਿਆ, ਇੱਕ ਪਤਨੀ ਨੇ ਆਪਣਾ ਪਤੀ, ਇੱਕ ਭੈਣ ਨੇ ਆਪਣਾ ਭਰਾ ਤੇ ਦੋ ਛੋਟੇ ਮਾਸੂਮ ਬੱਚਿਆਂ ਨੇ ਆਪਣਾ ਪਿਤਾ ਗਵਾ ਲਿਆ।